ਹਾਂਜੀ ਸਰ।
Doctor Pragya Jain IPS SSP Faridkot ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ, ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟ ਖੋਹ ਕਰਨ ਵਾਲਾ ਗੈਂਗ ਜਿਹੜਾ ਆਪਰੇਟ ਨਹੀਂ ਕਰਨਾ ਚਾਹੀਦਾ। ਤੇ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮੁਸਤੈਦ ਹੈ ਤੇ ਬੜੇ ਮਨ ਨਾਲ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਸਾਡੇ ਇੰਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ, ਉਹਨਾਂ ਦੀ ਨਿਗਰਾਨੀ ਹੇਠ ਏਐਸਆਈ ਪਰਮਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਤੇ ਸੀਗੇ ਤੇ ਇਹਨਾਂ ਨੂੰ ਇਤਲਾਹ ਮਿਲੀ ਵੀ ਮਨੋਜ ਕੁਮਾਰ ਏਲੀਅਸ ਸੋਨੂ, ਪੁੱਤਰ ਜੀਤ ਰਾਮ, ਨਿਊ ਕੈਂਟ ਰੋਡ ਫਰੀਦਕੋਟ ਦਾ ਰਹਿਣ ਵਾਲਾ ਹੈ, ਵੀ ਇਹ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਤੇ ਵੇਚਣ ਦਾ ਆਦੀ ਹੈ। ਇਹਨਾਂ ਨੂੰ ਇਤਲਾਹ ਮਿਲੀ, ਇਹਨਾਂ ਨੇ ਨਿਗਰਾਨੀ ਕਰਨੀ ਸ਼ੁਰੂ ਕੀਤੀ ਹੈ। ਤੁਹਾਨੂੰ ਗਿਆਨੀ ਜੈਲ ਸਿੰਘ ਐਵਨਿਊ ਫਰੀਦਕੋਟ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲੱਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ। ਇਹਨੂੰ ਕਾਬੂ ਕੀਤਾ। ਜਦੋਂ ਇਹਦੀ ਸਰਚ ਕੀਤੀ ਗਈ ਮਕਾਨ ਦੀ, ਉਹਦੇ ਚੋਂ 60 ਪੇਟੀਆਂ, ਕੁੱਲ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰੰਮਾਂ ਦੇ ਵਿੱਚ 60-60 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ ਤੇ ਇੱਕ ਦੋ i20 ਇੱਕ ਕਾਰ ਬਰਾਮਦ ਹੋਈ ਹੈ। ਇਹਦੇ ਖਿਲਾਫ ਮੁਕੱਦਮਾ number 8 under section Excise Act PS City Faridkot ਦਰਜ ਰਜਿਸਟਰ ਕੀਤਾ ਗਿਆ। ਇਹਦੇ ਰਿਕਾਰਡ ਦੀ ਪੜਤਾਲ ਕੀਤੀ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਐਕਸਾਈਜ਼ ਦੇ ਦਰਜ ਨੇ। ਇਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਪੁੱਛਗਿੱਛ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ?
ਇਹ ਪੁੱਛ ਰਹੇ ਹਾਂ ਜੀ ਰਿਮਾਂਡ 'ਚ ਨੂੰ, ਰਿਮਾਂਡ 'ਚ ਪੁੱਛ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲੇ ਜਿਹੜੇ ਮੁਕੱਦਮੇ ਦਰਜ ਹੈਗੇ ਆ, ਕਿੱਥੋਂ ਦੇ ਮੁਕੱਦਮੇ ਦਰਜ ਹੈ ਤੇ ਕਾਹਦੇ ਕਾਹਦੇ?
ਉਹ ਦੋਨੇ ਐਕਸਾਈਜ਼ ਦੇ ਫਰੀਦਕੋਟ ਦਰਜ ਹੈ, ਸਿਟੀ ਫਰੀਦਕੋਟ ਦੇ।
ਪਹਿਲਾਂ ਵੀ ਦਰਜ?
ਪਹਿਲਾਂ ਵੀ ਐਕਸਾਈਜ਼ ਦੇ ਦਰਜ ਹੈ ਤੇ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਵੀ ਨਸ਼ੇ ਤੇ ਸਾਡੀ ਜ਼ਿਲ੍ਹੇ ਦੀ ਜ਼ੀਰੋ ਟੋਲਰੈਂਸ ਹੈ।
ਕਦੋਂ ਤੋਂ ਸ਼ਰਾਬ ਦੀ ਤਸਕਰੀ ਕਰ ਰਹੇ ਸੀ?
ਜਿਹੜੇ ਪਹਿਲਾਂ ਦੋ ਪਰਚੇ ਦਰਜ ਹੈ, ਪਿਛਲੇ 6 ਮਹੀਨੇ ਤੋਂ ਹੀ ਹੈ, ਕਈ ਇੱਕ ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ। ਪਰ ਸਾਡੀ ਪੁਲਿਸ ਮੁਸਤੈਦ ਹੈ, ਜਿਉਂ ਵੀ ਸਾਨੂੰ ਪਤਾ ਲੱਗਦਾ ਹੈ, ਅਸੀਂ ਨਾਲ ਦੀ ਨਾਲ ਉਹਦੇ ਖਿਲਾਫ ਐਕਸ਼ਨ ਲੈਂਦੇ ਹਾਂ।
ਸਰ, ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਹੈ ਪਹਿਲਾਂ?
ਇਹ ਸ਼ਰਾਬ ਦਾ ਕੰਮ ਹੀ ਕਰਦਾ ਜੀ ਪਹਿਲਾਂ। ਇਹਨੇ ਸ਼ਾਇਦ ਹੋਟਲ ਵੀ ਖੋਲ੍ਹਿਆ ਹੋਇਆ ਇੱਥੇ ਇੱਕ, ਹਨਾ, ਤੇ ਲਾਲਚ ਵਸ ਪਏ ਹੋਏ ਆ।